ਕੁਝ ਟਾਈਮ ਪਹਿਲਾਂ Sunanda Sharma ਨੇ ਇਹ ਤਸਵੀਰਾਂ ਸਾਂਝੀਆਂ ਕੀਤੀਆਂ ਸੀ ਸੋਸ਼ਲ ਮੀਡੀਆ ਦੇ ਉੱਤੇ ਅਤੇ ਲੋਕਾਂ ਨੇ ਅੰਦਾਜ਼ੇ ਲਾਣੇ ਸ਼ੁਰੂ ਕਰਤੇ ਸੀ ਵੀ ਇਹ Sunanda Sharma ਦਾ ਜਿਹੜਾ ਕਿ ਹਸਬੈਂਡ ਆ ਅਤੇ ਫਿਓਂਸੇ, ਅਤੇ ਲੋਕਾਂ ਦੇ ਵੱਲੋਂ ਇਹ ਸਭ ਕੁਝ ਅਟਕਲਾਂ ਬਣਾ ਕੇ ਵਾਇਰਲ ਕਰ ਦਿੱਤੀਆਂ ਗਈਆਂ ਸੀ ਸੋਸ਼ਲ ਮੀਡੀਆ ਉੱਤੇ। ਫਿਰ Sunanda Sharma ਨੇ ਕਿਹਾ ਸੀ ਵੀ ਸਾਡਾ ਸ਼ੂਟ ਚੱਲ ਰਿਹਾ ਸੀ ਗਾਣੇ ਦਾ, ਉਹ ਮੇਰਾ ਭਰਾ ਆ, ਭਰਾ ਵਾਂਗੂ ਆ। ਅਤੇ ਫਿਰ Sunanda Sharma ਨੇ ਅੱਜ ਵੀਡੀਓ ਵੀ ਸਾਂਝੀ ਕੀਤੀ ਆ ਉਸਦੇ ਨਾਲ, ਜੋ ਸਟਰਲਿਨ ਨਾਮ ਆ, ਤੁਹਾਨੂੰ ਪਤਾ ਵੀ ਹੋਵੇਗਾ, ਅਤੇ ਇਟਲੀ ਦਾ ਆ ਅਤੇ ਇੱਕ ਮਾਡਲ ਆ ਜਿਹਦੇ ਨਾਲ ਗਾਣੇ ਦਾ ਸ਼ੂਟ ਚੱਲ ਰਿਹਾ ਆ। ਅਤੇ ਹੁਣ ਇਹ ਵੀਡੀਓ ਤੁਸੀਂ ਦੇਖ ਸਕਦੇ ਹੋ Sunanda Sharma ਦੀ ਜਿਹੜੀ ਸਾਂਝੀ ਕੀਤੀ ਆ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਤੁਸੀਂ ਠੀਕ ਹੋ?
ਤੁਸੀਂ ਠੀਕ ਹੋ? ਨਹੀਂ ਮਰ ਜਾਣਾ ਓਏ। ਸਤਿ ਸ਼੍ਰੀ ਅਕਾਲ। That means hi, are you okay?
Yes.
And say the another one. ਪੱਕੀ ਗੱਲ ਹੈ?
ਪੱਕੀ ਗੱਲ ਆ।
ਪੱਕੀ ਗੱਲ।
And then what's the other one?
ਮੈਂ ਠੀਕ ਹਾਂ। Say ਮੈਂ ਠੀਕ ਹਾਂ।
ਮੈਂ ਠੀਕ ਹਾਂ।
ਤਾਂ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ ਅਤੇ ਇੱਕ ਲਾਈਕ ਕਰ ਦਿਓ Sunanda Sharma ਦੇ ਲਈ। ਅਤੇ ਨਵੇਂ ਗਾਣੇ ਦੀ ਸ਼ੂਟਿੰਗ ਚੱਲ ਰਹੀ ਹੈ, ਨਵਾਂ ਗਾਣਾ ਜਲਦੀ Sunanda Sharma ਦਾ ਤੁਹਾਨੂੰ ਦੇਖਣ ਨੂੰ ਮਿਲੇਗਾ। ਧੰਨਵਾਦ।